ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਗੋਲਕਾਂ ਬਾਰੇ ਦਿੱਤੇ ਗਏ ਬਿਆਨ ਨੂੰ ਲੈ ਕੇ ਸਪਸ਼ਟੀਕਰਨ ਦੇ ਲਈ 15 ਜਨਵਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਣ ਦੇ ਹੁਕਮ ਸੁਣਾਏ ਗਏ ਨੇ ਤੇ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਉਹ ਨਿਮਾਣੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਆਪਣਾ ਸਪਸ਼ਟੀਕਰਨ ਦੇਣਗੇ। ਪਰ ਇਸ ਸਭ ਦੇ ਦਰਮਿਆਨ ਹੁਣ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ Jathedar ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਅੱਗੇ ਇੱਕ ਅਜਿਹੀ ਬੇਨਤੀ ਕਰ ਦਿੱਤੀ ਗਈ ਹੈ ਜਿਸ ਨੂੰ ਲੈ ਕੇ ਹੁਣ ਚਾਰੇ ਪਾਸੇ ਚਰਚਾ ਛਿੜ ਗਈ ਹੈ। ਜੀ ਹਾਂ, ਬਿਲਕੁਲ ਠੀਕ ਸੁਣਿਆ ਤੁਸੀਂ। ਦਰਅਸਲ ਇਸ ਦਾ ਅੰਦਾਜ਼ਾ ਪਿਛਲੇ ਲੰਬੇ ਚਿਰ ਤੋਂ ਲਗਾਇਆ ਜਾ ਰਿਹਾ ਸੀ, ਜਦੋਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਣ ਦੇ ਹੁਕਮ ਸੁਣਾਏ ਗਏ, ਤਾਂ ਉਸ ਦਿਨ ਤੋਂ ਹੀ ਇਹ ਕਿਆਫੇ ਲਗਾਏ ਜਾ ਰਹੇ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਅਜਿਹਾ ਬਿਆਨ ਸਾਹਮਣੇ ਆ ਸਕਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਉਸ ਬਿਆਨ ਨੂੰ ਲੈ ਕੇ ਹੁਣ ਚਾਰੇ ਪਾਸੇ ਚਰਚਾ ਛਿੜ ਗਈ ਹੈ ਤੇ ਉੱਥੇ ਹੀ ਕੁਝ ਧਿਰਾਂ ਦੇ ਤਰਥੱਲੀ ਵੀ ਮਚ ਗਈ ਹੈ ਕਿ ਕੀ ਭਗਵੰਤ ਮਾਨ ਹੁਣ ਕੁਝ ਅਜਿਹੇ ਸਬੂਤ ਲੈ ਕੇ ਆਣਗੇ ਜਿਸ ਦੇ ਨਾਲ ਕੋਈ ਨਵਾਂ ਵਿਵਾਦ ਜਾਂ ਫਿਰ ਕਿਸੇ ਇੱਕ ਧਿਰ ਦੀ ਪੋਲ ਖੁੱਲ ਸਕਦੀ ਹੈ। ਜੀ ਹਾਂ, ਬਿਲਕੁਲ ਠੀਕ ਸੁਣਿਆ ਤੁਸੀਂ। ਤਾਂ ਤੁਹਾਨੂੰ ਥੋੜਾ ਸਮਾਂ ਪਿੱਛੇ ਲੈ ਜਾਂਦੇ ਹਾਂ, ਤਾਂ 20 ਨਵੰਬਰ ਨੂੰ ਹੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕਰ ਦਿੱਤਾ ਗਿਆ ਸੀ ਆਪਣੇ ਇੱਕ ਸੰਬੋਧਨ ਦੇ ਦੌਰਾਨ ਕਿ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਤਾਂ ਉਸ ਸਮੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕਰ ਦਿੱਤਾ ਗਿਆ ਸੀ ਕਿ ਉਹ ਖੁਦ ਚਾਹੁੰਦੇ ਨੇ ਕਿ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਜਾਂ ਸਕੱਤਰੇਤ ਦੇ ਵਿੱਚ ਤਲਬ ਕੀਤਾ ਜਾਵੇ, ਕਿਉਂਕਿ ਉਹਨਾਂ ਕੋਲ ਕੁਝ ਅਜਿਹੇ ਸਬੂਤ ਨੇ, ਜਦੋਂ ਸਬੂਤ ਸਾਹਮਣੇ ਆਣੇ ਚਾਹੀਦੇ ਨੇ ਤੇ ਉਹ ਸਾਰੇ ਸਬੂਤ ਜਿਹੜਾ ਨੇ ਉਹ ਜਨਤਾ ਦੇ ਸਾਹਮਣੇ ਵੀ ਰੱਖਣਾ ਚਾਹੁੰਦੇ ਨੇ। ਤਾਂ ਉਸ ਪਰਿਸਰ ਦੇ ਵਿੱਚ ਉਸ ਥਾਂ ਦੇ ਉੱਤੇ ਖੜ ਕੇ ਜਿਹੜਾ ਫੇਸ ਟੂ ਫੇਸ ਉਹ ਇਹ ਸਬੂਤ ਸਾਹਮਣੇ ਰੱਖਣਾ ਚਾਹੁੰਦੇ ਨੇ। ਤਾਂ ਹੁਣ ਕੁਝ ਸਮਾਂ ਪਹਿਲਾਂ ਹੀ, ਚੰਦ ਮਿੰਟ ਪਹਿਲਾਂ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ Jathedar ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਮੂਹਰੇ ਇੱਕ ਬੇਨਤੀ ਕੀਤੀ ਹੈ। ਤਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਬੇਨਤੀ ਕੀਤੀ ਹੈ ਕਿ ਜਿਹੜਾ ਉਸ ਦਿਨ ਦਾ ਸਾਰਾ ਵੀ ਕਾਰਵਾਈ ਹੋਵੇ ਉਸ ਦਾ ਟੀਵੀ ਦੇ ਉੱਤੇ ਲਾਈਵ ਟੈਲੀਕਾਸਟ ਚੱਲੇ। ਜੀ ਹਾਂ, ਤਾਂ 15 ਜਨਵਰੀ ਦੇ ਸਾਰੇ ਕਾਰਜਕ੍ਰਮ ਦੀ ਜਿਹੜੀ ਹੈ ਟੀਵੀਆਂ ਦੇ ਉੱਤੇ, ਸਾਰੇ ਚੈਨਲਾਂ ਦੇ ਉੱਤੇ ਲਾਈਵ ਟੈਲੀਕਾਸਟ ਦੀ ਜਿਹੜੀ ਹੈ ਬੇਨਤੀ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ Jathedar ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਕੋਲ ਕੀਤੀ ਗਈ ਹੈ। ਤਾਂ ਪੋਸਟ ਪਾਉਂਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਲਿਖਦੇ ਨੇ ਕਿ ਪੂਰੀ ਦੁਨੀਆ ਚੋਂ ਮੈਨੂੰ ਸੁਨੇਹੇ ਆ ਰਹੇ ਨੇ ਕਿ 15 ਜਨਵਰੀ ਨੂੰ ਜਦੋਂ ਸੰਗਤ ਵੱਲੋਂ ਗੋਲਕ ਦਾ ਹਿਸਾਬ ਕਿਤਾਬ ਲੈ ਕੇ ਜਾਇਆ ਜਾਵੇ ਸਾਰੇ ਚੈਨਲਾਂ ਤੇ ਲਾਈਵ ਟੈਲੀਕਾਸਟ ਹੋਣਾ ਚਾਹੀਦਾ ਹੈ। ਮੈਂ ਵੀ ਦੁਨੀਆ ਭਰ ਦੀ ਸੰਗਤਾਂ ਦੀ ਭਾਵਨਾ ਨੂੰ ਸਮਝਦੇ ਹੋਏ Jathedar ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਮੇਰਾ ਸਪਸ਼ਟੀਕਰਨ ਦਾ ਸਿੱਧਾ ਪ੍ਰਸਾਰਣ ਕੀਤਾ ਜਾਵੇ ਤਾਂ ਕਿ ਸੰਗਤਾਂ ਪਲ ਪਲ ਅਤੇ ਪੈਸੇ ਦੇ ਹਿਸਾਬ ਨਾਲ ਜੁੜੀਆਂ ਰਹਿਣ। ਤੇ ਮਿਲਦੇ ਹਾਂ ਜੀ 15 ਜਨਵਰੀ ਨੂੰ ਸਬੂਤਾਂ ਸਮੇਤ। ਤਾਂ ਸਬੂਤਾਂ ਸਮੇਤ ਦਾ ਜਿਹੜਾ ਜ਼ਿਕਰ ਕੀਤਾ ਗਿਆ ਹੈ, ਇਸ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ ਤੇ ਸਭ ਦੇ ਸਾਹਮਣੇ ਮੁੱਖ ਮੰਤਰੀ ਸਾਹਿਬ ਦਾ ਇੱਕ ਉਹ ਬਿਆਨ ਸਾਹਮਣੇ ਆਇਆ ਹੈ ਜਿਹੜਾ ਉਹਨਾਂ ਦੇ ਵੱਲੋਂ 20 ਨਵੰਬਰ ਨੂੰ ਦਿੱਤਾ ਗਿਆ ਸੀ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਵੀ CM Mann ਦਾ ਉਹ ਬਿਆਨ ਸੁਣਾ ਦਿੰਦੇ ਆ ਜਿਹੜਾ ਉਹਨਾਂ ਦੇ ਵੱਲੋਂ 20 ਨਵੰਬਰ 2025 ਨੂੰ ਇੱਕ ਸਮਾਗਮ ਦੇ ਵਿੱਚ ਦਿੱਤਾ ਗਿਆ ਸੀ।
ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ 'ਚ, ਸ਼੍ਰੋਮਣੀ ਕਮੇਟੀ ਦੇ ਸਕੱਤਰੇਤ 'ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ। ਮੈਂ ਤਾਂ ਕਦੋਂ ਦਾ ਕਹੀ ਅਰਦਾਸਾਂ ਕਰੀ ਜਾਂਦਾ, ਮੈਨੂੰ ਬੁਲਾ ਲਓ ਇੱਕ ਵਾਰੀ, ਬਸ ਇੱਕ ਵਾਰੀ ਬੁਲਾ ਲਓ। ਮੇਰੇ ਕੋਲ ਇੰਨਾ ਸਮਾਨ ਪਿਆ, ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ। ਇਹ ਬੁਲਾ ਲਓ, ਮੈਂ ਦੱਸਦਾ ਨਹੀਂ ਕੁਛ ਵੀ ਕੀ ਹੈ, ਕਿਉਂਕਿ ਆਪਦਾ ਝੁੱਗਾ ਚੱਕੀਏ ਨਾ, ਆਪਦਾ ਹੀ ਨੰਗਾ ਹੁੰਦਾ ਢਿੱਡ। ਮੈਂ ਕੁਛ ਨਹੀਂ ਦੱਸਣਾ ਚਾਹੁੰਦਾ, ਪਰ ਤੁਸੀਂ ਐਂ ਕਰੋ, ਬੁਲਾ ਲਓ ਮੈਨੂੰ, ਸਕੱਤਰੇਤ 'ਚ ਬੁਲਾ ਲਓ, ਜਿੱਥੇ ਵੀ ਤੁਸੀਂ ਕਹੋਗੇ ਮੈਂ ਆ ਜਾਊਂਗਾ। ਮੈਂ ਦੱਸ ਦੂੰਗਾ ਫਿਰ ਸਾਰਾ ਕੁਝ ਪਬਲਿਕ 'ਚ ਵੀ ਆਏ ਆਏ ਇਹਨਾਂ ਨੇ ਧਰਮ ਨੂੰ ਲੁੱਟਿਆ, ਗੋਲਕਾਂ ਦਾ ਪੈਸਾ ਇੱਥੇ ਇੱਥੇ ਗਿਆ, ਇਹਦੇ ਨਾਲ ਆ ਬਣਿਆ, ਇਹਦੇ ਨਾਲ ਆ ਬਣਿਆ, ਇੱਥੋਂ ਇੰਨਾ ਪੈਸਾ ਆਇਆ ਸੀ, ਉਹ ਕਿੱਥੇ ਗਿਆ। ਐਂ ਧਰ ਦੂੰਗਾ ਮੈਂ ਸਾਰਿਆਂ ਸਾਹਮਣੇ। ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ ਸਕੱਤਰੇਤ 'ਚ, ਸ਼੍ਰੋਮਣੀ ਕਮੇਟੀ ਦੇ ਸਕੱਤਰੇਤ 'ਚ ਬੁਲਾ ਕੇ ਫਲਾਨੀ ਚੀਜ਼ ਪੁੱਛਾਂਗੇ। ਮੈਂ ਤਾਂ ਕਦੋਂ ਦਾ ਕਹੀ ਅਰਦਾਸਾਂ ਕਰੀ ਜਾਂਦਾ, ਮੈਨੂੰ ਬੁਲਾ ਲਓ ਇੱਕ ਵਾਰੀ, ਬਸ ਇੱਕ ਵਾਰੀ ਬੁਲਾ ਲਓ। ਮੇਰੇ ਕੋਲ ਇੰਨਾ ਸਮਾਨ ਪਿਆ, ਐਸੇ ਚਿੱਠੇ ਖੁੱਲਣਗੇ ਵੀ ਪਛਤਾਉਣਗੇ ਦੁਬਾਰਾ ਬੁਲਾਉਣ ਤੋਂ ਪਹਿਲਾਂ ਕਿਸੇ ਨੂੰ ਵੀ। ਇਹ ਬੁਲਾ ਲਓ, ਮੈਂ ਦੱਸਦਾ ਨਹੀਂ ਕੁਛ ਵੀ ਕੀ ਹੈ, ਕਿਉਂਕਿ ਆਪਦਾ ਝੁੱਗਾ ਚੱਕੀਏ ਨਾ, ਆਪਦਾ ਹੀ ਨੰਗਾ ਹੁੰਦਾ ਢਿੱਡ। ਮੈਂ ਕੁਛ ਨਹੀਂ ਦੱਸਣਾ ਚਾਹੁੰਦਾ, ਪਰ ਤੁਸੀਂ ਐਂ ਕਰੋ, ਬੁਲਾ ਲਓ ਮੈਨੂੰ, ਸਕੱਤਰੇਤ 'ਚ ਬੁਲਾ ਲਓ, ਜਿੱਥੇ ਵੀ ਤੁਸੀਂ ਕਹੋਗੇ ਮੈਂ ਆ ਜਾਊਂਗਾ। ਮੈਂ ਦੱਸ ਦੂੰਗਾ ਫਿਰ ਸਾਰਾ ਕੁਝ ਪਬਲਿਕ 'ਚ ਵੀ ਆਏ ਆਏ ਇਹਨਾਂ ਨੇ ਧਰਮ ਨੂੰ ਲੁੱਟਿਆ, ਗੋਲਕਾਂ ਦਾ ਪੈਸਾ ਇੱਥੇ ਇੱਥੇ ਗਿਆ, ਇਹਦੇ ਨਾਲ ਆ ਬਣਿਆ, ਇਹਦੇ ਨਾਲ ਆ ਬਣਿਆ, ਇੱਥੋਂ ਇੰਨਾ ਪੈਸਾ ਆਇਆ ਸੀ, ਉਹ ਕਿੱਥੇ ਗਿਆ। ਐਂ ਧਰ ਦੂੰਗਾ ਮੈਂ ਸਾਰਿਆਂ ਸਾਹਮਣੇ। ਕਿ ਸ਼ਾਇਦ ਭਗਵੰਤ ਮਾਨ ਨੂੰ ਅਸੀਂ ਉੱਥੇ ਬੁਲਾਵਾਂਗੇ।
ਮੰਤਰੀ ਭਗਵੰਤ ਸਿੰਘ ਮਾਨ ਦਾ ਉਹ ਬਿਆਨ ਜਿਹੜਾ ਉਹਨਾਂ ਦੇ ਵੱਲੋਂ 1.5 ਮਹੀਨਾ ਪਹਿਲਾਂ ਹੀ ਦੇ ਦਿੱਤਾ ਗਿਆ ਸੀ, ਜਿਸ ਦੇ ਵਿੱਚ ਉਹ ਜ਼ਿਕਰ ਕਰਦੇ ਨਜ਼ਰ ਆ ਰਹੇ ਨੇ ਕਿ ਗੱਲਾਂ ਚੱਲ ਰਹੀਆਂ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਵੇ ਜਾਂ ਸਕੱਤਰ ਦੇ ਉੱਤੇ ਤਲਬ ਕੀਤਾ ਜਾਵੇ। ਤਾਂ ਉਹਨਾਂ ਨੇ ਕਿਹਾ ਕਿ ਮੈਂ ਖੁਦ ਚਾਹੁੰਦਾ ਕਿ ਮੈਨੂੰ ਜਿਹੜਾ ਉਹ ਤਲਬ ਕਰਨ ਤੇ ਮੈਂ ਸਾਰੇ ਸਬੂਤ ਲੈ ਕੇ ਜਿਹੜਾ ਉੱਥੇ ਜਾਊਂਗਾ ਤੇ ਹਰ ਇੱਕ ਸਬੂਤ ਤੇ ਹਰ ਇੱਕ ਚੀਜ਼ ਮੇਰੇ ਕੋਲ ਮੌਜੂਦ ਹੈ। ਤਾਂ ਹੁਣ ਉਸ ਗੱਲ ਦਾ ਜਿਹੜਾ ਜ਼ਿਕਰ ਹੈ ਉਹ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ ਕਰਦੇ ਨਜ਼ਰ ਆਏ ਨੇ ਤੇ ਨਾਲ ਦੀ ਨਾਲ ਬੇਨਤੀ ਕੀਤੀ ਹੈ ਕਿ ਜੋ ਵੀ ਉਸ ਦਿਨ ਦੀ ਕਾਰਵਾਈ ਹੋਵੇ, ਜਿਹੜੀ ਵੀ ਗੱਲਬਾਤ ਹੋਵੇ, ਉਹ ਟੀਵੀ ਦੇ ਉੱਤੇ ਲਾਈਵ ਟੈਲੀਕਾਸਟ ਜਿਹੜੀ ਆ ਉਹ ਚਲਾਈ ਜਾਵੇ, ਕਿਉਂਕਿ ਹਰ ਇੱਕ ਨੂੰ ਪਲ ਪਲ ਦਾ ਹਿਸਾਬ ਤੇ ਪਲ ਕੱਲੇ ਕੱਲੇ ਪੈਸੇ ਦਾ ਹਿਸਾਬ ਜਿਹੜਾ ਉਹ ਮਿਲਣਾ ਚਾਹੀਦਾ ਹੈ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਇਸ ਟਵੀਟ ਨੂੰ ਲੈ ਕੇ ਜਿਹੜਾ ਹੁਣ ਨਵੀਂ ਚਰਚਾ ਛਿੜੀ ਹੈ, ਉੱਥੇ ਹੀ ਐਸਜੀਪੀਸੀ ਨੇ ਇਸ ਗੱਲ ਦੇ ਉੱਤੇ ਇਤਰਾਜ਼ ਜਤਾਇਆ ਹੈ। ਐਸਜੀਪੀਸੀ ਦਾ ਕਹਿਣਾ ਹੈ ਕਿ ਇਸ ਤਰੀਕਾ ਕਾਰ ਦੇ ਨਾਲ ਸ਼ਰਤਾਂ ਰੱਖ ਕੇ ਜਿਹੜਾ ਅਕਾਲ ਤਖਤ ਸਾਹਿਬ ਦੇ ਸਨਮੁਖ ਹਾਜ਼ਰ ਨਹੀਂ ਹੋਇਆ ਜਾ ਸਕਦਾ। ਤਾਂ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਪਰਵਿੰਦਰ ਕੁਮਾਰ। ਪਰਵਿੰਦਰ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਇੱਕ ਨਵੀਂ ਜਿਹੜੀ ਹੈ ਉਹ ਬੇਨਤੀ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਕੋਲ ਕੀਤੀ ਗਈ ਹੈ ਕਿ ਲਾਈਵ ਟੈਲੀਕਾਸਟ ਜਿਹੜਾ ਹੈ ਉਹਨਾਂ ਦੀ ਜਿਸ ਦਿਨ ਸਪਸ਼ਟੀਕਰਨ ਦੇਣ ਜਾਣਗੇ 15 ਜਨਵਰੀ ਦਾ, ਉਹ ਕੀਤਾ ਜਾਵੇ। ਤਾਂ ਦੁਬਾਰਾ ਜਿਹੜਾ ਹੈ ਪਰਵਿੰਦਰ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਪਰਵਿੰਦਰ ਮੇਰੇ ਨਾਲ ਫਿਰ ਤੋਂ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ। ਤਾਂ ਪਰਵਿੰਦਰ, ਕੀ ਕੁਝ ਜਾਣਕਾਰੀ ਹੈ? ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹ ਜ਼ਿਕਰ ਕਰਦੇ ਨਜ਼ਰ ਆ ਰਹੇ ਨੇ ਕਿ 15 ਤਰੀਕ ਦੀ ਸਾਰੀ ਕਾਰਵਾਈ ਟੀਵੀ ਦੇ ਉੱਤੇ ਲਾਈਵ ਟੈਲੀਕਾਸਟ ਕੀਤੀ ਜਾਵੇ ਤੇ ਨਾਲ ਦੇ ਵਿੱਚ ਅਖੀਰ 'ਚ ਜਿਹੜੀ ਉਹਨਾਂ ਨੇ ਸ਼ਬਦ ਲਿਖੇ ਨੇ ਕਿ ਮਿਲਦੇ ਹਾਂ ਸਬੂਤਾਂ ਸਮੇਤ।
ਬਾਕੀ ਜਿਸ ਤਰ੍ਹਾਂ ਦੇ ਨਾਲ ਇਹ ਹੁਣ ਮਸਲਾ ਹੈਗਾ ਆ ਗੁਰੂ ਦੀ ਗੋਲਕ ਦੇ ਨਾਲ ਜੁੜਿਆ ਹੋਇਆ, ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਿਉਂਕਿ ਇਹ ਆਪਾਂ ਇਸ ਦੇ ਪਿੱਛੇ ਦੀ ਬੈਕਗ੍ਰਾਉਂਡ ਨੂੰ ਸਮਝੀਏ ਤਾਂ ਤੁਹਾਨੂੰ ਯਾਦ ਹੋਣਾ ਜਦੋਂ ਜਿਹੜਾ ਕਿ ਹੈਗਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਪੁਰਬ ਦੇ ਨੂੰ ਲੈ ਕੇ ਅਨੰਦਪੁਰ ਸਾਹਿਬ ਵਿਖੇ ਸਮਾਗਮਾਂ ਦੀ ਇਜਾਜ਼ਤ ਮੰਗੀ ਗਈ ਸੀ, ਤਾਂ ਐਸਜੀਪੀਸੀ ਦੇ ਵੱਲੋਂ ਆਪਣੇ ਤੋਂ ਵੱਖ ਕਰ ਲਿਆ ਗਿਆ ਸੀ ਉਹਨਾਂ ਸਮਾਗਮਾਂ ਨੂੰ, ਅਤੇ ਉਹਨਾਂ ਨੇ ਕਿਹਾ ਸੀ ਕਿ ਸਰਕਾਰ ਆਪਣੇ ਪੱਧਰ ਤੇ ਕਰੇ ਤੇ ਜੇਕਰ ਸਰਕਾਰ ਨੇ ਵਾਕਈ ਸਮਾਗਮਾਂ ਦੇ ਵਿੱਚ ਹਿੱਸਾ ਪਾਉਣਾ ਤਾਂ ਐਸਜੀਪੀਸੀ ਪ੍ਰੋਗਰਾਮਾਂ ਦੇ ਵਿੱਚ ਆਪਣਾ ਜਿਹੜਾ ਕਿ ਯੋਗਦਾਨ ਪਾ ਦੇਵੇ।
ਹੂੰ ਹੂੰ ਜੀ ਹੂੰ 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 ਹੂੰ
ਪਰ ਹੁਣ ਉਸ ਸਮੇਂ ਜਿਹੜੀ ਕਿ ਸੀਐਮ ਦੇ ਵੱਲੋਂ ਸਟੇਟਮੈਂਟ ਦਿੱਤੀ ਗਈ ਸੀ, ਉਹ ਸ਼ਾਇਦ ਹੁਣ ਦੇ ਜਿਹੜੇ ਕਿ ਮਸਲੇ ਤੇ ਬਿਲਕੁਲ ਢੁਕਦੀ ਹੋਈ ਨਜ਼ਰ ਆਈ ਹੈ।
ਹੂੰ
ਉਸ ਵੇਲੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸੀ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਇੱਕ ਪੱਤਰਕਾਰ ਨੇ ਪੁੱਛਿਆ ਕਿ ਤੁਸੀਂ ਗੋਲਕ ਨੂੰ ਲੈ ਕੇ ਸਟੇਟਮੈਂਟ ਦੇ ਰਹੇ ਹੋ ਤੇ ਐਸਜੀਪੀਸੀ ਦੀਆਂ ਤਮਾਮ
ਹੂੰ ਜੀ। ਤਾਂ ਪਰਮਿੰਦਰ, ਤੁਹਾਡੀ ਆਵਾਜ਼ ਜਿਹੜੀ ਹੈ ਉਸ ਦੇ ਵਿੱਚ ਦਿੱਕਤ ਜਿਹੜੀ ਹੈ ਉਹ ਆ ਰਹੀ ਹੈ, ਤਾਂ ਨੈਟਵਰਕ ਦੇ ਵਿੱਚ ਥੋੜੀ।
ਵਿਸ਼ਾ ਬਣੀ ਸੀ, ਜਿਸ ਦੇ ਵਿੱਚ ਹੁਣ Jathedar ਦੇ ਵੱਲੋਂ ਜਦੋਂ ਤਲਬ ਕੀਤਾ ਗਿਆ।
ਜੀ ਹੂੰ ਜੀ।
ਪਰਮਿੰਦਰ, ਤੁਹਾਡੀ ਆਵਾਜ਼ ਦੇ ਵਿੱਚ ਜੀ ਜੀ ਜੀ।
ਜੀ ਵਿਵੇਕ, ਸੁਣ ਪਾ ਰਹੇ ਹੋ? ਸੋ ਬਾਕੀ ਹੁਣ ਜਦੋਂ Jathedar ਦੇ ਵੱਲੋਂ CM Mann ਨੂੰ 15 ਜਨਵਰੀ ਨੂੰ ਤਲਬ ਕੀਤਾ ਗਿਆ, ਤਾਂ ਹੁਣ ਵੀ ਬਹੁਤ ਸਾਰੀਆਂ ਸੰਗਤਾਂ ਦੇ ਮਨਾਂ ਦੇ ਵਿੱਚ ਇਹੀ ਹੈ ਕਿ ਗੁਰੂ ਦੀ ਗੋਲਕ ਦੇ ਵਿੱਚ ਜੋ ਵੀ ਦਸਵੰਧ ਆਉਂਦਾ ਹੈਗਾ ਜਾਂ ਜੋ ਵੀ ਲੋਕਾਂ ਦੇ ਵੱਲੋਂ ਆਪਣੀ ਸ਼ਰਧਾ ਦੇ ਮੁਤਾਬਕ ਦਾਨ ਕੀਤਾ ਜਾਂਦਾ, ਉਹ ਆਖਿਰਕਾਰ ਪੈਸਾ ਕਿੱਥੇ ਜਾਂਦਾ ਹੈ, ਉਸ ਦਾ ਜਿਹੜਾ ਕਿ ਹੈਗਾ ਆ ਹਿਸਾਬ ਦਿੱਤਾ ਜਾਵੇ।
ਹੂੰ ਹੂੰ ਜੀ
ਅਤੇ CM Mann ਨੂੰ ਜਦੋਂ ਹੁਣ ਤਲਬ ਕੀਤਾ ਗਿਆ ਤਾਂ ਉਹਨਾਂ ਨੇ ਇਹ ਜ਼ਿਕਰ ਕੀਤਾ ਕਿ ਮੈਂ ਨਿਮਾਣੇ ਸਿੱਖ ਵਜੋਂ ਜਾਵਾਂਗਾ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਸਭ ਤੋਂ ਸਰਵੋੱਤਮ ਹੈਗੇ ਨੇ ਤੇ ਜੋ ਵੀ ਉਹ ਫੈਸਲਾ ਕਰਨਗੇ ਉਹ ਸਿਰ ਮੱਥੇ ਪ੍ਰਵਾਨ ਹੈ, ਪਰ ਬਸ਼ਰਤ ਜੋ ਵੀ ਉਸ ਦੇ ਦੌਰਾਨ ਕਾਰਵਾਈ ਹੋਵੇ, ਸਵਾਲ ਜਵਾਬ ਹੋਵੇ, ਉਹ ਲਾਈਵ ਟੈਲੀਕਾਸਟ ਕੀਤਾ ਜਾਵੇ ਤਾਂ ਕਿ ਸੰਗਤਾਂ ਨੂੰ ਕੱਲੀ ਕੱਲੀ ਜਿਹੜੀ ਕਿ ਗੱਲ ਹੈ ਉਹ ਸਪਸ਼ਟ ਤੌਰ ਤੇ ਪਤਾ ਲੱਗ ਸਕੇ।
ਹੂੰ ਹੂੰ ਜੀ ਜੀ। ਪਰਮਿੰਦਰ, ਇਸ ਤੋਂ ਪਹਿਲਾਂ ਵੀ ਆਪਾਂ ਇਹ ਗੱਲ ਮੰਨ ਕੇ ਚੱਲੀਏ ਕਿ ਮੁੱਖ ਮੰਤਰੀ ਮਾਨ ਹੋਰਾਂ ਦੇ ਕੋਲ ਪਹਿਲਾਂ ਹੀ ਜਾਣਕਾਰੀ ਪਹੁੰਚ ਗਈ ਸੀ ਕਿ ਉਹਨਾਂ ਨੂੰ ਤਲਬ ਕੀਤਾ ਜਾ ਸਕਦਾ ਹੈ, ਕਿਉਂਕਿ ਇਸ ਸੋਮਵਾਰ ਯਾਨੀ ਕਿ 5 ਜਨਵਰੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਵੱਲੋਂ ਜਿਹੜਾ ਹੈ ਉਹਨਾਂ ਨੂੰ ਜਦੋਂ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਹੁੰਦੀ ਹੈ ਤਾਂ ਉਸ ਸਮੇਂ ਉਹਨਾਂ ਨੂੰ ਜਿਹੜਾ ਹੈ ਤਲਬ ਕੀਤਾ ਜਾਂਦਾ ਹੈ, ਉਹ ਹੁਕਮ ਸੁਣਾਏ ਜਾਂਦੇ ਨੇ। ਪਰ CM Mann ਤਾਂ 20 ਨਵੰਬਰ ਨੂੰ ਹੀ ਇੱਕ ਸਟੇਜ ਸੰਬੋਧਨ ਦੇ ਦੌਰਾਨ ਇਸ ਗੱਲ ਦਾ ਜ਼ਿਕਰ ਕਰਦੇ ਨਜ਼ਰ ਆਏ ਸੀ ਕਿ ਮੈਨੂੰ ਬੁਲਾਉਣ ਦੀਆਂ ਤਿਆਰੀਆਂ ਹੋ ਰਹੀਆਂ ਨੇ, ਮੈਂ ਚਾਹੁੰਦਾ ਮੈਨੂੰ ਬੁਲਾਉਣ ਤੇ ਜਦੋਂ ਬੁਲਾਉਣਗੇ ਤੇ ਮੈਂ ਸਬੂਤ ਲੈ ਕੇ ਜਾਊਂਗਾ। ਤਾਂ ਹੁਣ ਇਹ ਵੀ ਮੰਨ ਸਕਦੇ ਹਾਂ ਕਿਉਂਕਿ ਇੱਕ ਅਹਿਮ ਭੂਮਿਕਾ SGPC ਦੇ ਵਿੱਚ ਗੋਲਕਾਂ ਦੇ ਰੁਪਈਆਂ ਦੇ ਵਿੱਚ SS Kohli ਹੋਰਾਂ ਦੀ ਵੀ ਰਹੀ ਹੈ, ਕਿਉਂਕਿ ਸਾਰਾ ਆਡਿਟ ਜਿਹੜਾ ਨੇ ਉਹ ਕਰਦੇ ਰਹੇ ਨੇ SGPC ਦਾ।
ਜੀ।
ਤੇ ਜੇਕਰ ਹੁਣ ਉਹ ਹਿਰਾਸਤ ਦੇ ਵਿੱਚ ਨੇ ਤਾਂ ਪੱਕੀ ਗੱਲ ਇਹ ਤਾਂ ਹੈ ਨਾ ਕਿ ਸਰਕਾਰ ਦੇ ਕੋਲ ਜਾਂ ਪੁਲਿਸ ਦੇ ਕੋਲ, SIT ਦੇ ਕੋਲ ਕੁਝ ਅਜਿਹੇ ਤੱਥ ਨੇ ਜਿਹਨੂੰ ਲੈ ਕੇ SS Kohli ਤੱਕ ਅਪਰੋਚ ਕੀਤੀ ਗਈ ਹੈ। ਤੇ ਹੁਣ ਕੀ ਉਹ ਵੀ ਸਬੂਤ ਨਾਲ ਜੁੜਨਗੇ?
ਜੀ।
ਕਿਉਂਕਿ ਤੁਹਾਨੂੰ ਯਾਦ ਹੋਏਗਾ ਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੋਇਆ ਸੀ ਉਸ ਦੇ ਵਿੱਚ ਵੀ CM Mann ਨੇ ਕਰੋੜਾਂ ਦੇ ਘੁਟਾਲੇ ਦੀ, ਕਰੋੜਾਂ ਦੇ ਲੈਣ ਦੇਣ ਦੀ ਗੱਲ ਕੀਤੀ ਸੀ ਤੇ ਉਚੇਚੇ ਤੌਰ ਤੇ ਨਾਮ SS Kohli ਹੋਰਾਂ ਦਾ ਵੀ ਲਿਆ ਸੀ।
ਬਾਕੀ ਜਦੋਂ ਇਹ ਤਮਾਮ ਜਿਹੜੀਆਂ ਕਾਰਵਾਈਆਂ ਨੂੰ ਆਪਾਂ ਇੱਕ ਦੂਜੇ ਨਾਲ ਕੜੀ ਦਰ ਕੜੀ ਜੋੜੀਏ ਤਾਂ ਬਹੁਤ ਕੁਝ ਕਲੀਅਰ ਹੋ ਜਾਂਦਾ ਹੈਗਾ।
ਹੂੰ ਜੀ
CM Mann ਦੇ ਵੱਲੋਂ ਸਟੇਟਮੈਂਟ ਦੇਣਾ, ਉਹ ਵੀ ਕਾਫੀ ਸਮਾਂ ਪਹਿਲਾਂ, ਤੇ ਹੁਣ ਉਸ ਸਟੇਟਮੈਂਟ ਦਾ ਅਸਰ ਆਉਣਾ ਜਾਂ ਫਿਰ ਕਹਿ ਲਈਏ ਕਿ ਉਸ ਸਟੇਟਮੈਂਟ ਦੇ ਢੁਕਵੇਂ ਬੋਲ ਹੋਣ ਦੇ ਸਮੇਂ ਦੇ ਮੁਤਾਬਕ ਆਪਾਂ ਸਹੀ ਸਾਬਤ ਕਰ ਸਕਦੇ ਹਾਂ।
ਹੂੰ ਹੂੰ ਹੂੰ
ਸੋ ਜ਼ਾਹਰ ਜੀ ਗੱਲ ਹੈ ਕਿ ਤੁਹਾਨੂੰ ਯਾਦ ਹੋਣਾ ਜਦੋਂ ਇਹ ਪੂਰਾ ਮਸਲੇ ਨੂੰ ਲੈ ਕੇ ਗੱਲਬਾਤ ਹੋ ਰਹੀ ਸੀ, ਕਾਰਵਾਈਆਂ ਦਾ ਜ਼ਿਕਰ ਕੀਤਾ ਜਾ ਰਿਹਾ ਸੀਗਾ, ਤਾਂ ਪੂਰਾ ਮਸਲੇ ਦੇ ਉੱਪਰ ਸਰਕਾਰ ਪਹਿਲਾਂ ਹੀ ਵਿਉਂਤਬੰਦੀ ਕਰ ਚੁੱਕੀ ਸੀਗੀ ਕਿ ਆਖਿਰਕਾਰ ਜਿਹੜਾ ਕਿ 328 ਪਾਵਨ ਸਰੋਪਾ ਦੇ ਮਾਮਲੇ ਨੂੰ ਲੈ ਕੇ ਪੂਰਾ ਜਿਹੜਾ ਕੀ ਹੈਗਾ ਆ ਘੋਖ ਪੜਤਾਲ ਕੀਤੀ ਜਾ ਰਹੀ ਸੀ, ਤਾਂ ਉਸੇ ਕੜੀ ਦੇ ਵਿੱਚ SS Kohli ਦੀ ਗ੍ਰਿਫਤਾਰੀ ਹੁੰਦੀ ਹੈ, ਜੋ ਕਿ ਉਸ ਵੇਲੇ ਦਾ ਕਹਿ ਸਕਦੇ ਹੈਗੇ ਆ ਕਿ ਆਡਿਟ ਕਰਦੇ ਹੁੰਦੇ ਸਨ, ਸੀਏ ਹੁੰਦੇ ਸਨ SGPC ਦੇ ਵਿੱਚ।
ਹੂੰ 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 ਹੂੰ
ਤੇ ਹੁਣ ਉਧਰੋਂ ਦੀ ਦੇਖਿਆ ਜਾਵੇ ਤਾਂ ਹੁਣ ਇਸ ਮਸਲੇ ਨੂੰ ਲੈ ਕੇ ਵੱਡੀਆਂ ਕਾਰਵਾਈਆਂ ਇਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਜਿਸ ਤਰ੍ਹਾਂ ਦੇ ਨਾਲ ਇਹ ਪੂਰਾ ਮਸਲਾ ਅੰਦਰ ਖਾਤੇ ਨਿਬੇੜਨ ਦੀ ਗੱਲ ਆਖੀ ਜਾਂਦੀ ਹੈ, ਜੋ ਸਿੱਧਾ ਸਿੱਧਾ ਸੰਕੇਤ ਹੈ ਕਿ ਭਾਈ ਕੋਈ ਨਾ ਕੋਈ ਝੋਲਮੋਲ ਤਾਂ ਹੈਗੀ ਆ, ਜੋ ਠੰਡੇ ਬਸਤੇ ਦੇ ਵਿੱਚ ਐਸਜੀਪੀਸੀ ਇਸ ਮਸਲੇ ਨੂੰ ਪਾਉਣ ਦਾ ਜ਼ਿਕਰ ਕਰ ਰਹੀ ਹੈ।
ਹੂੰ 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 ਜੀ
ਤੇ ਬਹੁਤ ਸਾਰੇ ਤਾਂ ਇਹ ਵੀ ਕਹਿ ਰਹੇ ਨੇ ਕਿ 328 ਪਾਵਨ ਸਰੂਪਾਂ ਦੀ ਜਿਹੜੀ ਕਿ ਭੇਟਾਂ ਆਈਆਂ ਨੇ, ਉਹ ਉਹਨਾਂ ਦਾ ਜਿਹੜਾ ਕਿ ਹਿਸਾਬ ਕਿਤਾਬ ਨਹੀਂ ਰੱਖਿਆ ਗਿਆ।
ਹੂੰ ਹੂੰ
ਇਸ ਤੋਂ ਜਵਾਬ ਦੇਣ ਤੋਂ ਭੱਜਦੇ ਹੋਏ ਜਿਹੜੇ ਕਿ ਮੈਂਬਰ ਹੈਗੇ ਨੇ ਸ਼੍ਰੋਮਣੀ ਕਮੇਟੀ ਦੇ, ਉਹ ਸਾਫ਼ ਤੌਰ ਤੇ ਦੇਖੇ ਜਾ ਸਕਦੇ ਨੇ।
ਜੀ
ਪਰ ਹੁਣ ਜਦੋਂ ਇਹ ਪੂਰਾ ਮਸਲਾ ਦੁਬਾਰਾ ਚਰਚਾ ਦੇ ਵਿੱਚ ਆਇਆ ਹੈਗਾ ਤਾਂ CM Mann ਦਾ ਤਲਬ ਕੀਤੇ ਜਾਣਾ ਤੇ ਉਹਨਾਂ ਦੀ ਜਿਹੜੀ ਕਿ ਹੈਗੀ ਹੈ ਪੂਰੀ ਕਾਰਵਾਈ ਦੀ ਲਾਈਵ ਟੈਲੀਕਾਸਟ ਚਲਾਉਣ ਦੀ ਮੰਗ, ਤਾਂ ਸਿੱਧਾ ਸਿੱਧਾ ਇਹ ਸਰਕਾਰ ਦੀ ਉਸ ਨੀਅਤ ਤੋਂ ਸਪਸ਼ਟ ਕਰਦਾ ਹੈ ਕਿ ਜੋ ਵੀ ਸੰਗਤਾਂ ਦੀਆਂ ਭਾਵਨਾਵਾਂ ਨੇ, ਉਹ ਗੁਰੂ ਦੀ ਗੋਲਕ ਨਾਲ ਜੁੜੀਆਂ ਹੋਈਆਂ ਨੇ ਜਾਂ ਫਿਰ ਧਾਰਮਿਕ ਭਾਵਨਾਵਾਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਪੂਰਾ ਸੱਚ ਜਨਤਾ ਦੇ ਸਾਹਮਣੇ ਆਵੇ।
ਹੂੰ
ਇਸੇ ਕਰਕੇ ਇਹ ਮੰਗ ਦੁਹਰਾਈ ਜਾ ਰਹੀ ਹੈ ਕਿ ਲਾਈਵ ਟੈਲੀਕਾਸਟ ਕੀਤਾ ਜਾਵੇ ਜਦੋਂ ਵੀ CM Mann 15 ਜਨਵਰੀ ਨੂੰ ਐਸਜੀਪੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋ।
ਜੀ। ਪਰਵਿੰਦਰ, ਦਾ ਐਸਜੀਪੀਸੀ ਦੇ ਵੱਲੋਂ ਇਹ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਸ਼ਰਤਾਂ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਜਿਹੜਾ ਉਹ ਨਹੀਂ ਹੋਇਆ ਜਾ ਸਕਦਾ, ਪਰ ਇੱਥੇ ਕਾਬਿਲੇ ਗੌਰ ਗੱਲ ਇਹ ਵੀ ਹੈ ਕਿ ਇਸ ਚੀਜ਼ ਦੇ ਵਿੱਚ ਦਿੱਕਤ ਵੀ ਕੀ ਹੈ?
ਹੂੰ
ਜੇਕਰ ਮੁੱਖ ਮੰਤਰੀ ਮਾਨ ਚਾਹੁੰਦੇ ਨੇ ਕਿ ਟੈਲੀਕਾਸਟ ਹੋਵੇ, ਲਾਈਵ ਟੈਲੀਕਾਸਟ ਹੋਵੇ, ਤਾਂ ਤੁਹਾਨੂੰ ਯਾਦ ਹੋਏਗਾ ਕਿ 2 ਦਸੰਬਰ 2024 ਦੇ ਵਿੱਚ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਜ਼ਾ ਲਗਾਈ ਗਈ ਸੀ ਸੁਖਬੀਰ ਸਿੰਘ ਬਾਦਲ ਨੂੰ, ਤਾਂ ਉਹ ਵੀ ਲਾਈਵ ਟੈਲੀਕਾਸਟ ਹੋਇਆ ਸੀ।
ਹੂੰ ਹੂੰ
ਇਸ ਤੋਂ ਇਲਾਵਾ ਤੁਹਾਨੂੰ ਯਾਦ ਹੋਏਗਾ ਕਿ ਜਦੋਂ ਵਿਰਸਾ ਸਿੰਘ ਵਲਟੋਹਾ ਹੋਰਾਂ ਤੋਂ ਸਪਸ਼ਟੀਕਰਨ ਮੰਗਿਆ ਗਿਆ ਸੀ, ਜਿਸ ਦਿਨ ਉਹਨਾਂ ਨੂੰ ਸਜ਼ਾ ਲਗਾਈ ਗਈ ਸੀ 10 ਸਾਲ akali dal ਤੋਂ ਬਾਹਰ ਰਹਿਣ ਦੀ, ਤਾਂ ਉਸ ਸਮੇਂ ਵੀ ਸਾਰੀ ਇੱਕ ਜਿਹੜੀ ਹੈ ਵੀਡੀਓ ਹੋਈ ਸੀਗੀ, ਉਹਦੀ ਰਿਕਾਰਡ ਹੋਈ ਸੀ ਸਾਰੀ।
ਹੂੰ ਹੂੰ
ਪਰ ਜਿੱਦੀ ਗਿਆਨੀ ਹਰਪ੍ਰੀਤ ਸਿੰਘ ਅਹੁਦੇ ਤੋਂ ਹਟਦੇ ਨੇ ਜਾਂ ਉਹਨਾਂ ਦੇ ਨਾਲ ਵਿਵਾਦ ਜੁੜ ਜਾਂਦਾ ਹੈ, ਉਹ ਵੀਡੀਓ ਕੌਣ ਆ ਕੇ ਜਨਤਕ ਕਰ ਦਿੰਦਾ ਉਹਦਾ ਵੀ ਨਹੀਂ ਪਤਾ ਲੱਗਦਾ, ਜਿਸ ਦੇ ਵਿੱਚ ਗਿਆਨੀ ਹਰਪ੍ਰੀਤ ਦੇ ਮੂੰਹੋਂ ਇੱਕ ਗਾਲ ਵੀ ਨਿਕਲਦੀ ਸੁਣਾਈ ਦਿੰਦੀ ਹੈ।
ਜੀ ਹੂੰ
ਤਾਂ ਜਦੋਂ ਇਹ ਸਾਰੇ ਆਗੂਆਂ ਦੀ ਹੈ ਵੀਡੀਓ ਕਾਨਫਰੈਂਸਿੰਗ ਹੋ ਸਕਦੀ ਹੈ, ਵੀਡੀਓ ਰਿਕਾਰਡਿੰਗ ਹੋ ਸਕਦੀ ਹੈ, ਲਾਈਵ ਟੈਲੀਕਾਸਟ ਚੱਲ ਸਕਦਾ ਹੈ, ਤਾਂ ਫਿਰ ਇਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦਾ ਲਾਈਵ ਟੈਲੀਕਾਸਟ ਚਲਾਉਣ ਦੇ ਵਿੱਚ ਕੀ ਦਿੱਕਤ ਹੈ?
ਜੀ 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 ਬਾਕੀ ਇਹ ਸਾਫ਼-ਸਾਫ਼ ਸੰਕੇਤ ਇਸ ਗੱਲ ਦਾ ਹੀ ਮੰਨਿਆ ਜਾ ਸਕਦਾ ਹੈ ਕਿ ਇਹ ਜਿਹੜਾ ਮਸਲਾ ਹੈਗਾ 328 ਪਾਵਨ ਸਰੂਪਾਂ ਦਾ ਜਾਂ ਫਿਰ ਗੁਰੂ ਦੀ ਗੋਲਕ ਨਾਲ ਜੁੜਿਆ ਹੋਇਆ, ਦਸਵੰਧ ਨਾਲ ਜੁੜਿਆ ਹੋਇਆ, ਜਾਂ ਫਿਰ ਉਹ ਜਿਹੜੇ ਕਿ ਇਹ ਮਸਲੇ ਐਸਜੀਪੀਸੀ ਇਹਨਾਂ ਨੂੰ ਜਗਜ਼ਾਹਰ ਨਹੀਂ ਕਰਨਾ ਚਾਹੁੰਦੀ।
ਹੂੰ ਹੂੰ
ਹਾਲਾਂਕਿ ਹਮੇਸ਼ਾ ਇਸ ਮਸਲੇ ਨੂੰ ਲੈ ਕੇ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਇਹ ਗੱਲ ਦਾ ਜ਼ਿਕਰ ਜ਼ਰੂਰ ਕਰਦੇ ਆਏ ਨੇ ਕਿ ਇਹ ਜਿਹੜੇ ਕਿ ਮਸਲੇ ਨੇ ਉਹ ਪੰਥਕ ਮਸਲੇ ਨੇ ਤੇ ਸ਼੍ਰੋਮਣੀ ਕਮੇਟੀ ਆਪਣੇ ਪੱਧਰ ਦੇ ਉੱਪਰ ਕਾਰਵਾਈਆਂ ਕਰੇਗੀ।
ਹੂੰ
ਤੇ ਇਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਇਹ ਸਪਸ਼ਟ ਤੌਰ ਤੇ ਵੀ ਕਿਹਾ ਗਿਆ ਕਿ ਜੋ ਇਹ ਐਸਆਈਟੀ ਬਣਾਈ ਗਈ ਹੈ ਨਾ, ਅਸੀਂ ਉਹਦਾ ਬਿਲਕੁਲ ਵੀ ਸਹਿਯੋਗ ਨਹੀਂ ਕਰਾਂਗੇ, ਕੋਈ ਉਹਨਾਂ ਨੂੰ ਰਿਕਾਰਡ ਨਹੀਂ ਦੇਵਾਂਗੇ, ਕੋਈ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਕਹਿ ਸਕਦੇ ਹਾਂ ਕਿ ਉਹਨਾਂ ਦਾ ਸਹਿਯੋਗ ਨਹੀਂ ਕੀਤਾ ਜਾਵੇਗਾ।
ਹੂੰ
ਜੇਕਰ ਕੋਈ ਬੰਦਾ ਕਿਸੇ ਗੱਲ ਤੋਂ ਭੱਜ ਰਿਹਾ ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਕੋਈ ਨਾ ਕੋਈ ਗੜਬੜੀ ਤਾਂ ਹੈ ਨਾ, ਅੱਗ ਲੱਗੀ ਹੈ ਤਾਂ ਧੂੰਆਂ ਐਵੇਂ ਤਾਂ ਨਹੀਂ ਉੱਡ ਚੁੱਕਿਆ ਹੈਗਾ। ਤੇ ਪੂਰਾ ਜਿਹੜਾ ਕਿ ਮਾਮਲਾ ਇਸ ਦੀ ਹੁਣ ਘੋਖ ਪੜਤਾਲ ਨੂੰ ਲੈ ਕੇ ਜਦੋਂ ਵੱਡੇ ਪੱਧਰ ਦੇ ਉੱਪਰ ਕਾਰਵਾਈਆਂ ਹੋ ਰਹੀਆਂ ਨੇ, ਕੋਹਲੀ ਦੀ ਗ੍ਰਿਫਤਾਰੀ ਤੋਂ ਬਾਅਦ ਇੱਕ ਐਸਜੀਪੀਸੀ ਦਾ ਸਕੱਤਰ ਵੀ ਜਿਹੜਾ ਕਿ ਮੈਂ ਸੁਣਨ ਦੇ ਵਿੱਚ ਆਇਆ, ਉਸ ਨੂੰ ਵੀ ਜਿਹੜਾ ਕੀ ਹੈ ਹਿਰਾਸਤ।
ਹੂੰ ਹੂੰ।